ਕਬੀਰ ਮੋਹਿ ਮਰਨੇ ਕਾ ਚਾਉ ਹੈ, ਪਰਾ ਹਮਾਰੈ ਬਾਰ। ਜੁਗੋ ਜੁਗ ਅਟਲ ਚਵਰ ਦੇ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਤਰਸ ਕੀਤਾ। ਉਹ ਤਰਸ ਕੀਤਾ, ਤਰੁੱਠਿਆ, ਉਸ ਬਾਣੀ ਦਾ ਜਾਪ ਕੀਤਾ ਜਿਸ ਬਾਣੀ ਦੇ ਬਾਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਆਪ ਬਖਸ਼ਿਸ਼ ਕਰਦੇ ਨੇ। ਸੁਖਮਣੀ ਸੁਖ ਅੰਮ੍ਰਿਤ ਪ੍ਰਭ। ਅੱਜ ਕਹਿੰਦੇ ਨਾ, ਆਪਾਂ ਕਈ ਵਾਰੀ ਕਹਿ ਦਿੰਦੇ ਆ ਜੀ, ਸੁਖਮਨੀ ਸਾਹਿਬ ਦੀ ਬਾਣੀ ਦੇ ਜਾਪ ਕਰਾਏ ਜਾ ਰਹੇ ਆ, ਹੋਰ ਬਾਣੀਆਂ ਦੇ ਕਿਉਂ ਬਖਸ਼ਿਸ਼ ਹੋਇਆ। ਗੁਰੂ ਅਰਜਨ ਜਦੋਂ ਸਿੱਖ ਕਰਦਾ ਨਾ, ਤੇ ਸਿੱਖ ਨੂੰ ਇੱਕ ਅਹਿਸਾਸ ਹੁੰਦਾ, ਇੱਕ ਚੜ੍ਹਦੀ ਕਲਾ ਵਾ। ਉਸੇ ਦਿਨ ਤੋਂ ਇਹ ਕੋਸ਼ਿਸ਼ਾਂ ਨੇ ਤੇ ਅੱਜ ਵੀ ਹੋ ਰਹੀਆਂ। ਇਹ ਕੌਮ ਉਹ ਆ, ਮਾਤਾਵਾਂ ਨੇ ਜਿਹੜੀਆਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਗਾਉਣ ਵਾਲੀਆਂ, ਮੰਨੂ ਸਾਡੀ ਦਾਤਰੀ। ਅਸੀਂ ਕਰੀਏ ਤੇ ਉਸ ਇਤਿਹਾਸ ਦੇ ਨਾਲ ਜੁੜ ਕੇ ਤੇ ਇੱਕ ਅਰਦਾਸ ਕਰੀਏ, ਪਾਤਸ਼ਾਹ ਸਾਡੀ ਵੀ ਸਿੱਖੀ ਨਿਭ ਜੇ। ਆਓ ਫਤਿਹ ਦੇ ਨਾਲ ਸਾਂਝ ਪਾਈਏ। ਇੱਕ ਵਾਰੀ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੇ ਦਿਨ ਪਹਿਲਾਂ, ਸੰਗਰਾਂਦ ਤੋਂ 2 ਦਿਨ ਪਹਿਲਾਂ ਕੌਮ ਨੇ ਇੱਕ ਪੁਰਬ ਮਨਾਇਆ, ਜਿਹਨੂੰ ਆਪਾਂ ਸਰਹੰਦ ਫਤਿਹ ਦਿਵਸ ਦੇ ਨਾਮ ਦੇ ਨਾਲ ਯਾਦ ਕੀਤਾ। 11 ਮਈ ਦਾ ਦਿਨ ਸੀ ਜਿਸ ਦਿਨ ਸਰਹੰਦ ਫਤਿਹ ਦਿਵਸ ਮਨਾਇਆ। 11 ਮਈ 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪਹਿਲਾ ਸਿੱਖ ਰਾਜ ਪੰਜਾਬ ਦੀ ਧਰਤੀ ਦੇ ਉੱਤੇ ਸਥਾਪਿਤ ਕੀਤਾ। ਉੱਪਰ ਸ਼ਹੀਦ ਕੀਤਾ ਗਿਆ ਸੀ। ਉਹਦੇ ਪਿੱਛੇ ਕਾਰਨ ਸੀ ਸਾਧ ਸੰਗਤ। ਉਹਦੇ ਵਿੱਚ ਆਇਆ ਤੇ ਉਹਨੇ ਪਹਿਲਾ ਐਲਾਨ ਕਰਵਾ ਦਿੱਤਾ ਵੀ ਲਾਹੌਰ ਸ਼ਹਿਰ ਦੇ ਸਾਰੇ ਪੀਰ ਫਕੀਰ ਬਾਹਰ ਕੱਢਣ ਦੇ ਵਾਸਤੇ 25 ਜੂਨ 1700 ਕਰਾਵੇ ਜਾਂ ਸਿੱਖ ਦਾ ਸਿਰ ਵੱਢ ਕੇ ਲਿਆ ਘੋੜਿਆਂ ਦੀਆਂ ਕੱਟ। ਤੇ ਉਹਨੇ ਜ਼ਕਰੀਆ ਖਾਨ ਨੂੰ ਪੁੱਛਿਆ ਸੀ, ਇਹ ਮੈਨੂੰ ਲੁੱਟਣ, ਉਹ ਕਹਿੰਦਾ ਜੀ ਸਿੱਖ ਆ। ਨਾਦਰ ਸ਼ਾਹ, ਇਹਨਾਂ ਦਾ ਕੋਈ ਪਿੰਡ ਹੈ ਨਹੀਂ। ਕਹਿੰਦਾ ਖਾਨ ਦੀ ਗੱਲ ਇਹਨਾਂ ਦੀ ਪੁੱਛਦਾ ਨਾ ਇਹ ਆ। ਕਹਿੰਦਾ ਬੰਦੇ ਕਿਦਾਂ ਦੇ ਆ? ਦੇ ਆ, ਪਾਟੇ ਕੱਪੜੇ ਪਹਿਨੇ ਆ। ਅੱਗ ਕੀ ਹੁੰਦੀ ਆ, ਇਹਨਾਂ ਨੇ ਕਦੀ ਨਿਸ਼ਾਨੀ ਆਪਣੇ ਕੋਲ ਨਹੀਂ ਰੱਖੀ। ਹਾਰ ਪ੍ਰਕਾਸ਼ ਦੇ ਵਿੱਚ ਲਿਖਦੇ ਆ ਕਿ ਕਰੀ ਮੇਰੇ ਪੁੱਤ ਦੀ ਨਿਭ ਗਈ ਆ, ਮੇਰੀ ਨਹੀਂ ਨਿਭ। ਸਰਦੀ ਆਵੇ ਕੋਈ ਫਰਕ ਨਹੀਂ ਪੈਂਦਾ। ਸਰਦੀ ਆਈ, ਮੋਟੇ ਕੱਪੜੇ ਪਾ ਲਏ, ਹੀਟਰ ਲਾ ਲਏ, ਹੱਥ ਚੁੰਮਾ। ਕਮਾਲ ਦਾ ਕਹਿਣ ਲੱਗੀ ਉਹਨੇ ਇੰਨੇ ਘੱਲੂਘਾਰਿਆਂ ਦੇ ਵਿੱਚ ਰਤਨ ਸਿੰਘ ਭੰਗੂ ਜੀ ਭਾਈ ਸੁੱਖਾ ਸਿੰਘ ਜੀ ਦੇ ਪੁੱਤਰ ਆ। ਘਰ ਤੈ ਕੱਢੈ ਬਨ ਵਸੈ ਬਨ ਤਾਜ।
ਕਹਿੰਦੇ ਕਿ ਜਦੋਂ ਫਿਰ ਪਾਣੀ ਦੇ ਵਿੱਚ, ਹੁਣ ਪਾਣੀ 'ਚ ਜਦੋਂ ਛਾਲਾਂ ਮਾਰਦੇ ਆ, اوتھے وی ਡੁੱਬ ਜਾਂਦੇ ਆ। ਕੋਈ ਐਸੀ ਥਾਂ ਨਹੀਂ ਹੈਗੀ। ਬਸੋਲੀ ਦੀਆਂ ਪਹਾੜੀਆਂ ਤੱਕ ਇਹ ਸਾਰਾ ਛੰਭ, ਇੱਕ ਪਾਸੇ ਬਿਆਸ ਸੀ, ਇੱਕ ਪਾਸੇ ਰਾਵੀ ਆ ਆਈ। ਜਿਸ ਧਰਤੀ ਦੇ ਉੱਪਰ ਧੰਨ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ, ਆਪਾਂ ਇਤਿਹਾਸ ਨੂੰ ਪੜ੍ਹਾਂਗੇ ਤੇ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ ਜਿਹੜਾ ਏ, ਇਹ ਮੁਲਤਾਨ ਰਿਆਸਤ, ਉਹ ਵਿਸਾਖੀ ਗੁਰਦੁਆਰਾ ਰੋੜੀ। ਮਾਰੀ ਕੰਬੋ ਨੇ ਲਿਖਤੀ ਜਵਾਬ ਇਹਨਾਂ ਨੂੰ ਭੇਜਿਆ ਤੇ ਉਹਨੂੰ ਹਕੂਮਤ ਦਾ ਨਸ਼ਾ, ਉਹਨੇ ਹਾਥੀ ਤੇ ਚੜ੍ਹ ਕੇ ਆ ਕੇ ਸਿੱਖਾਂ ਨੂੰ ਇਹ ਕਿਹਾ ਵੀ ਤੁਸੀਂ ਏਦਾਂ ਜਾਓਗੇ ਕਿ ਤੁਹਾਡੇ ਕੇਸਾਂ ਦੀਆਂ ਰੱਸੀਆਂ ਵੱਟਾਂ। ਜਦੋਂ ਕੇਸਾਂ ਦੇ ਬਾਰੇ ਇਹ ਸ਼ਬਦ ਸੁਣੇ ਤੇ ਜੰਗ ਹੋਣੀ ਸ਼ੁਰੂ ਹੋ ਗਈ। ਉਹਨਾਂ ਦੇ ਵਿੱਚ ਇੱਕ ਸਿੱਖ ਆ ਭਾਈ ਨਿਬਾਹੂ ਸਿੰਘ, ਉਹਨੇ ਬੜੀ ਫੁਰਤੀ ਦੇ ਨਾਲ ਹਾਥੀ ਤੇ ਸਵਾਰ ਹੋਏ, ਜਸਪਤ ਰਾਏ ਦੇ ਹਾਥੀ ਤੇ ਚੜ੍ਹਿਆ, ਪੂਛ ਫੜ ਕੇ ਹਾਥੀ ਤੇ ਚੜ੍ਹਿਆ ਤੇ ਤਲਵਾਰ ਦੇ ਨਾਲ ਜੋਤ ਸੀ, ਕੁਲ ਪੁਰੋਹਿਤ, ਉਹ ਆਇਆ, ਉਹਨੇ ਜਿਹੜੀਆਂ ਅੰਤਮ, ਤੇ ਸਿੱਖਾਂ ਨੇ ਕਿਹਾ ਵੀ ਇਹ ਉਹੀ ਪਾਪੀ ਆ ਜਿਹੜਾ ਸਾਡੇ ਸਿਰਾਂ ਦੇ ਮੁੱਲ ਪਾਉਂਦਾ ਸੀ। ਇਹਦਾ ਭਰਾ ਲਖਪਤ ਰਾਏ ਤੇ ਲਖਪਤ ਰਾਏ ਦਾ ਭਤੀਜਾ। ਇੱਕ ਖੱਤਰੀ ਨੇ ਇਹ ਧਰਮ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। ਇਹਨੇ ਕਤਲੇਆਮ ਕਰ, ਜਿੱਥੇ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਉਸੇ ਚੌਂਕ ਦੇ ਵਿੱਚ 3000 ਸਿੱਖਾਂ ਨੂੰ ਖਤਮ ਕੀਤਾ ਗਿਆ। ਉਸ ਤੋਂ ਬਾਅਦ ਫੌਜ ਲੈ ਕੇ ਆਇਆ। ਹੁਣ ਜੰਗਲ ਬੜਾ ਸੰਘਣਾ, ਇਹਨਾਂ ਨੇ ਕੁਝ ਦਿਨ ਉੱਥੇ ਉਡੀਕ ਕੀਤੀ ਤੇ ਇੱਕ ਅੱਗ ਲੱਗ ਗਈ ਆ। ਕਈ ਦਿਨ ਬਤੀਤ ਹੋ ਗਏ ਉੱਥੇ ਹੀ ਆ। ਉਹ ਕਹਿੰਦਾ ਏ ਅੱਧੀ ਮੌਤ ਮੁਸਾਫਰੀ ਆ ਨਾ ਜਿਹੜਾ, ਇਹ ਸਿੱਖਾਂ ਨੂੰ ਪਾਉਣਾ ਪੈ ਗਿਆ। ਇੱਕ ਪਾਸੇ ਦਰਿਆ, ਇੱਕ ਪਾਸੇ ਜੰਗਲ। ਉਹ ਪੱਤੇ ਇਵੇਂ ਚੋਂਦੇ ਆ ਜਿਵੇਂ ਸੇਆਲ ਦੇ ਦਿਨ, ਮਤਲਬ ਗੋਲ ਚੱਕਰ ਬਣਾ ਕੇ ਵਿੱਚ ਜਿਹੜੇ ਬਜ਼ੁਰਗ ਜੰਗ ਲੜਨੀ ਆਰੰਭ ਕੀਤੀ। ਜੰਗ ਲੜਦਿਆਂ ਹੋਇਆਂ ਇੱਕ ਨਾਂ ਦਿੱਤਾ ਜਾਂਦਾ 2.5 ਫੁੱਟ ਦੀ ਜੰਗ। ਢਾਈ ਅੱਗੇ ਨਿਕਲਣਾ ਵਾ। ਇਹ ਨਹੀਂ ਮਾਰਨ ਦੇ ਵਿੱਚ ਨਹੀਂ ਪੈਣਾ ਵੀ ਮਾਰਨਾ ਵਾ ਆਪਾਂ। ਆਪਣੇ ਆਪ ਨੂੰ ਬਚਾ ਕੇ ਗੋਲੀ ਵੱਜੀ ਤੇ ਲੱਤ ਉੱਡ ਗਈ ਤੇ ਆਪਣੀ ਲੱਤ ਜਿਹੜੀ ਆ ਘੋੜੇ ਦੇ ਹੰਨੇ ਦੇ ਨਾਲ ਬੰਨ੍ਹ ਲਈ। ਉਹ ਕਾਠੀ ਦੇ ਨਾਲ ਇੱਕ ਲੋਹੇ ਦੀ ਹੁੰਦੀ ਨਾ, ਜਿਹਨਾਂ ਲਗਾਮ ਫੜਨ ਬੰਨ੍ਹਣ ਵਾਸਤੇ, ਉਹਨੂੰ ਹੰਨਾ ਕਹਿੰਦੇ ਆ। ਆਪਣੀ ਲੱਤ ਕਮਰ ਕੱਛਾ ਖੋਲ੍ਹਿਆ ਤੇ ਲੱਤ ਉਹਦੇ ਨਾਲ ਬੰਨ੍ਹ ਕੇ ਅੱਗੇ ਲੜਦੇ ਪਏ ਆ ਵੀ ਕਿਤੇ ਇਹ ਨਾ ਹੋਵੇ ਵੀ ਜਦੋਂ ਜਰਨੈਲ ਤੇ ਜਿਹੜੇ ਅੱਗੇ ਬਿਆਸ ਦਰਿਆ ਪੂਰਾ ਜੋਬਨ ਤੇ ਵਗ ਰਿਹਾ। ਉਹ ਭਰਾ ਭਾਈ ਗੁਰਦਿਆਲ ਸਿੰਘ ਜੀ, ਇਹਨਾਂ ਨੇ ਸਲਾਹ ਕੀਤੀ ਵੀ ਸਭ ਤੋਂ ਪਹਿਲਾਂ ਪਾਣੀ ਦੇ ਵਿੱਚ ਅਸੀਂ ਜਾਵਾਂਗੇ, ਵੇਖਾਂਗੇ ਵੀ ਰਸਤਾ ਕਿੱਧਰ ਨੂੰ ਬਣਦਾ। ਪਾਰ ਕੀਤਾ ਨਾ, ਤੇ ਸਾਧ ਸੰਗਤ ਅੱਗੇ 2 ਕਿਲੋਮੀਟਰ ਤੱਕ ਪੈਰਾਂ ਤੇ ਬੰਨ੍ਹ ਬੰਨ੍ਹ ਕੇ ਫਿਰ ਸਿੱਖ ਇਸ ਜਗ੍ਹਾ ਤੋਂ ਕਾਹਨੂੰਵਾਨ ਦੇ ਛੰਭ ਚੋਂ ਨਿਕਲੇ। ਇਸ ਛੰਭ ਦੇ ਵਿੱਚ 7 ਤੋਂ 10,000 ਦੇ ਕਰੀਬ ਸਿੱਖ ਸ਼ਹਾਦਤ ਦਾ ਜਾਮ ਪੀਂਦੇ ਆ ਜੀ।
ਸੱਤ ਜਿਹੜੇ ਸਿੱਖ ਆ ਨਾ, ਕਿਉਂਕਿ ਗਿਣਤੀ ਤੇ ਕੋਈ ਨਹੀਂ ਕੀਤੀ ਜਾ ਸਕਦੀ ਕਿ ਉੱਥੇ ਕਿੰਨੇ ਸ਼ਹੀਦ। ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਜਦੋਂ ਵੱਡਾ ਘੱਲੂਘਾਰਾ ਵਾਪਰਿਆ ਨਾ, ਜਦੋਂ ਵੱਡਾ ਘੱਲੂਘਾਰਾ ਅਹਿਮਦ ਸ਼ਾਹ ਅਬਦਾਲੀ ਜਦੋਂ ਸਿੱਖਾਂ ਨੂੰ ਖਤਮ ਕਰਨ ਵਾਸਤੇ ਛੇਵਾਂ ਹਮਲਾ ਕਰਦਾ, ਤੇ ਸਾਡਾ 35 ਤੋਂ 45 ਹਜ਼ਾਰ ਇੱਕ ਦਿਨ 'ਚ ਸ਼ਹਾਦਤ ਦਾ ਜਾਮ ਪੀ ਜਾਂਦਾ ਤੇ ਸ਼ਾਮ ਦਾ ਜ਼ਿਕਰ ਆਉਂਦਾ। ਇਸ ਤੋਂ ਬਾਅਦ ਜ਼ਕਰੀਆ ਖਾਨ ਦਾ ਦੂਸਰਾ ਪੁੱਤਰ ਸ਼ਹਿਜ਼ਾਦਾ, ਉਹ ਲਾਹੌਰ ਦਾ ਹਾਕਮ ਬਣਦਾ। ਯਹੀਆ ਖਾਂ ਘਰ ਛੱਡ ਕੇ ਉਹ ਲਾਹੌਰ ਦੇ ਵਿੱਚੋਂ ਬਾਹਰ ਕੱਢ ਜਾਂਦਾ, ਫਕੀਰਾਂ ਵਾਲਾ ਜਿਹੜਾ ਆਪਣਾ ਜੀਵਨ ਬਤੀਤ ਕਰਦਾ। ਇਧਰ ਲਖਪਤ ਰਾਏ, ਇਹਨੂੰ ਦੀਵਾਨ ਕੌੜਾ ਮੱਲ, ਇਹਨੂੰ ਸਿੱਖ ਦੀਵਾਨ ਮਿੱਠਾ ਮੱਲ ਕਹਿ ਕੇ ਕਹਿੰਦੇ ਆ, ਕਿਉਂਕਿ ਇਹ ਸਿੱਖਾਂ ਦੀ ਮਦਦ ਕਰਦਾ ਰਿਹਾ। ਇਹਨੇ 3 ਲੱਖ ਰੁਪਇਆ ਜੁਰਮਾਨਾ ਕੀਤਾ, ਇਹ ਤਾਰ ਨਾ ਸਕਿਆ ਤੇ ਦੀਵਾਨ ਕੌੜਾ ਮੱਲ ਇਹ 3 ਲੱਖ ਰੁਪਇਆ ਦੇ ਕੇ ਇਹਨੂੰ ਸਿੱਖਾਂ ਦੇ ਹਵਾਲੇ ਕੀਤਾ। ਸਿੱਖਾਂ ਨੇ ਇਹਨੂੰ ਕੁੰਮੀ ਨਰਕ ਦੀ ਜਿਹੜੀ ਆ ਸਜ਼ਾ ਦਿੱਤੀ। ਇੱਕ ਟੋਆ ਪੁੱਟਿਆ, ਇਸ ਟੋਵੇ ਦੇ ਵਿੱਚ ਇਹਨੂੰ ਸੁੱਟਿਆ ਗਿਆ, ਉੱਪਰ ਕੱਖਾਂ ਦੀ ਛੰਨ ਪਾ ਕੇ ਸਾਰੇ ਸਿੱਖਾਂ ਨੂੰ ਹੁਕਮ ਕੀਤਾ ਗਿਆ ਵੀ ਜਿਨ੍ਹਾਂ ਨੇ ਜੰਗਲ ਪਾਣੀ ਜਾਣਾ, ਉਸ ਟੋਏ ਦੇ ਵਿੱਚ ਜਾਇਆ ਜਾਵੇ, ਕਿਉਂਕਿ ਇਹਨੇ ਸਿੱਖਾਂ ਦੇ ਉੱਤੇ ਬੜੇ ਜ਼ੁਲਮ ਕੀਤੇ। ਇਹਨੇ 50,000 ਦੇ ਕਰੀਬ ਸਿੱਖਾਂ ਨੂੰ ਖਤਮ ਕੀਤਾ ਸੀ। ਇਹਨੇ ਹੀ ਇੱਕ ਐਲਾਨ ਕੀਤਾ ਸੀ ਵੀ ਜਿਹੜਾ ਸਿੱਖਾਂ ਨੇ ਗੁੜ ਕਹਿਣਾ, ਜਿਹੜੇ ਲੋਕ ਆ ਨਾ ਗੁੜ ਕਹਿਣਾ ਬੰਦ ਕਰ ਕਹਿੰਦੇ ਆ, ਇਹਨਾਂ ਨੂੰ ਗੁਰੂ ਚੇਤੇ ਆਉਂਦਾ। ਕੁੰਮੀ ਨਰਕ ਦੀ ਜਿਹੜੀ ਉਹ ਫਿਰ ਸਜ਼ਾ ਦਿੱਤੀ। ਇਹ ਛੋਟਾ ਘੱਲੂਘਾਰਾ ਵਾਪਰਿਆ। ਮੈਂ ਸੰਖੇਪ 'ਚ ਰਹਿ ਕੇ ਇਹ ਸਾਰੀ ਆਪ ਜੀ ਦੇ ਨਾਲ ਇਤਿਹਾਸ ਦੀ ਸਾਂਝ ਪਾਈ ਹੈ। ਮੈਂ ਇੱਕ ਬੇਨਤੀ ਕਰਾਂ ਸਾਧ ਸੰਗਤ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨਹੀਂ, ਅਸੀਂ ਇਸਲਾਮ ਧਰਮ ਦੇ ਵਿੱਚ ਆਉਂਦੇ ਆ, ਸਾਰਾ ਕੁਝ ਮਿਲਦਾ ਸੀ, ਪਰ ਧੰਨ ਨੇ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰਵਾਇਆ, ਆਪਣੇ ਆਪ ਨੂੰ ਸ਼ਹੀਦ ਕਰਵਾਇਆ। ਚਾਅ ਚੜ੍ਹਦਾ ਏ ਉਹਨਾਂ ਨੂੰ, ਉਹਨਾਂ ਨੇ ਸਿੱਖੀ ਨੂੰ ਕਮਾਇਆ ਏ। ਅੱਜ ਆਪਾਂ ਚੰਗੇ ਘਰਾਂ 'ਚ ਰਹਿ ਰਹੇ ਹਾਂ, ਚੰਗਾ ਖਾ ਰਹੇ ਹਾਂ, ਚੰਗਾ ਪਹਿਨ ਰਹੇ ਹਾਂ, ਸਾਰਾ ਕੁਝ ਚੇਤੇ ਆ, ਖਾਣਾ, ਪੀਣਾ, ਹੱਸਣਾ, ਸੌਣਾ, ਪਰ ਵਿਸਰ ਗਿਆ ਹੈ ਮਰਨਾ। ਆਪਾਂ ਨੂੰ ਪਰਮਾਤਮਾ ਭੁੱਲ ਗਿਆ। ਗੁਰੂ ਨੂੰ ਚੇਤੇ ਕਰੀਏ ਸਾਧ ਸੰਗਤ, ਗੁਰੂ ਨੂੰ ਚੇਤੇ ਕਰੀਏ, ਇਹ ਜੀਵਨ ਗੁਰੂ ਦੇ ਲੇਖੇ ਲਾਈਏ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਚੇਤੇ ਰੱਖੀਏ, ਕਬੀਰ ਮੋਹਿ ਮਰਨੇ ਕਾ ਚਾਉ ਹੈ। ਮਰਨਾ ਤੇ ਸਾਰਿਆਂ ਨੇ, ਇਹ ਤਾਂ ਸੱਚ ਆ ਨਾ, ਮਰਨਾ ਸਾਰਿਆਂ ਨੇ। ਭਾਈ ਤਾਰੂ ਸਿੰਘ ਜੀ ਨੂੰ ਪੁੱਛਿਆ ਗਿਆ ਨਾ ਵੀ ਜੇ ਹਰ ਕੈ ਮਤ ਹਰ ਪੁੱਛੈ ਪਰਾ ਹਮਾਰੇ, ਕਬੀਰ ਮਰਤਾ ਮਰਤਾ ਜਗ ਮੁਆ ਮਰਤ ਕੋਈ ਨਾ ਬੰਨੈ ਧੀਰ। ਇਹ ਕੋਈ ਨਹੀਂ ਕਹਿ ਸਕਦਾ ਵੀ ਮੈਂ ਨਹੀਂ ਮਰਨਾ, ਕੋਈ ਰਾਣਾ ਹੋਵੇ, ਭਾਵੇਂ ਰਾਜਾ ਏ, ਭਾਵੇਂ ਗੁਲਾਮ, ਫਕੀਰ ਆ, ਕੋਈ ਵੀ ਆ, ਸਾਰਿਆਂ ਨੂੰ ਆਉਣੀ ਆ। ਇਹ ਪਾਤਸ਼ਾਹ ਜੀ ਕਹਿੰਦੇ ਦੂਸਰੀ ਮੌਤ ਘਟ ਜੋਨ ਜਿਹੜੇ ਗੁਰੂ ਦੇ ਦਰ ਦੇ ਉੱਤੇ ਆ ਕੇ ਮਰਦੇ ਆ ਨਾ, ਫਿਰ ਕਿਸੇ ਜਨਮ ਇਹ ਨਿਭਾਉਣੀ ਤੂੰ ਆ, ਤੇਰੀ ਰਹਿਮਤ ਹੋਵੇ, ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਪਾਤਸ਼ਾਹ ਤੂੰ ਡੋਲਣ ਦੇ। ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਆਪ ਜੀ ਲੰਮੇ ਸਮੇਂ ਤੋਂ ਬੈਠ ਕੇ ਗਰਮੀ ਦੇ ਮੌਸਮ ਦੇ ਵਿੱਚ ਗੁਰੂ ਦੀਆਂ ਵਿਚਾਰਾਂ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਆਇਓ।
ਕਰ ਕਿਰਪਾ ਹਰ ਨਾਮ ਗਵਾਇਓ, ਕਰ ਕਿਰਪਾ ਹਰ ਨਾਮ ਗਵਾਇਓ।
ਸਰਬ ਸੂਖ ਹਰ ਨਾਮ ਵਡਾਈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇੱਕ ਅਰਦਾਸ ਕਰਿਓ ਪਾਤਸ਼ਾਹ ਜੀ, ਜੋ ਕਹਿੰਦੇ ਆ ਉਹਦੇ ਤੇ ਚੱਲਣ ਦੀ ਵੀ ਸਮਰੱਥ।